ਮੈਨੂੰ ਕਾਫੀ ਸਾਲ ਹੋ ਗਏ ਭਾਈ ਸਾਹਿਬ ਆਉਂਦਿਆਂ ਨੂੰ, ਕਿੰਨਾ ਚਿਰ ਹੀ ਹੋ ਗਿਆ।
ਤੇ
ਸਮਝ ਲਓ ਕਿ ਬੇਟੀ ਹੁਣ ਮੇਰੀ ਬੀਏ ਫਾਈਨਲ ਚ ਆ, ਲਾਸਟ ਈਅਰ ਹੈ ਵੀ, ਔਰ ਬੇਟਾ 10th ਚ ਆ। ਤੇ ਸਮਝ ਲਓ ਵਿਆਹ ਤੋਂ ਬਾਅਦ ਮੈਂ ਮਤਲਬ ਕੰਟੀਨਿਊ ਆ ਰਹੀ ਹਾਂ। ਬਸ ਉਹਨਾਂ ਮਤਲਬ ਮੇਰੇ ਕੋਲ ਸ਼ਬਦ ਨਹੀਂ ਉਹਨਾਂ ਲਈ ਬੋਲਣ ਦੇ ਲਈ ਕਿ ਮੈਂ ਕੀ ਬੋਲਾਂ।
ਤੇ ਕਿੰਨਾ ਕੁ ਯਾਨੀ ਕਿ ਜ਼ਿੰਦਗੀ ਦੇ ਵਿੱਚ ਫਰਕ ਵੇਖਣ ਨੂੰ ਮਿਲਦਾ ਜਦੋਂ ਇੱਥੇ ਨਹੀਂ ਸੀ ਆਉਂਦੇ, ਜਦੋਂ ਇੱਥੇ ਆਉਣਾ ਸ਼ੁਰੂ ਕੀਤਾ?
ਦੇਖੋ, ਉਦੋਂ ਤਾਂ ਚਲੋ ਰੱਬ ਨਾਲ ਜੁੜ ਜਾਓ ਤੇ ਪਰਮਾਤਮਾ ਆਪੇ ਹੀ ਸਭ ਕੁਝ ਝੋਲੀ ਪਾ ਦਿੰਦਾ। ਮਤਲਬ ਮੈਂ ਤਾਂ ਜੋ ਨਹੀਂ ਸੀ ਮੰਗਿਆ ਉਹ ਵੀ ਮਿਲ ਗਿਆ ਮੈਨੂੰ ਪਰਮਾਤਮਾ। ਮਤਲਬ ਮੇਰੇ ਕੋਲ ਬਿਆਨ ਨਹੀਂ ਹੈ। ਮਤਲਬ ਮੈਂ ਇਹਨਾਂ ਦੀ ਮਹਿਮਾ ਨੂੰ ਦੱਸ ਨਹੀਂ ਸਕਦੀ ਵੀਰੇ, ਮੇਰੇ ਬੋਲ ਕੇ ਨਹੀਂ ਮੈਂ ਦੱਸ ਸਕਦੀ। ਮੈਂ ਮਤਲਬ ਇੰਨਾ ਕੁਝ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਹੁਣ ਵੀ ਭਾਵੁਕ ਹੋ ਰਹੇ ਹੋ। ਕਹਿੰਦੇ ਵੀ ਸੰਗਤ ਜਦੋਂ ਇੱਥੇ ਆਉਂਦੀ ਹੈ ਨਾ, ਤਾਂ ਇੱਥੇ ਆਉਣ ਦੇ ਨਾਲ ਹੀ ਕਾਫੀ ਕਸ਼ਟ ਤਾਂ ਇੱਥੇ ਆਉਣ ਨਾਲ ਹੀ ਕੱਟੇ ਜਾਂਦੇ ਨੇ।
ਹਾਂ, ਬਿਲਕੁਲ ਕੱਟੇ ਜਾਂਦੇ ਆ, ਬਿਲਕੁਲ।
ਕੋਈ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਚਾਹੋਗੇ ਵੀ ਜੋ ਤੁਸੀਂ ਮੀਨਸ ਪਹਿਲਾਂ ਕਸ਼ਟ ਸੀਗਾ, ਇੱਥੇ ਆਏ ਹੋ, ਫਿਰ ਉਹ ਮਤਲਬ ਸਾਰੀ ਦਿੱਕਤ ਪਰੇਸ਼ਾਨੀ ਦੂਰ ਹੋ ਗਈ?
ਮਤਲਬ ਜਿਵੇਂ ਮੇਰੇ Husband ਆ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਕਿਡਨੀਜ਼ ਦੀ ਪ੍ਰੋਬਲਮ ਹੈਗੀ ਆ, ਜਿਵੇਂ ਮਤਲਬ ਕਹਿ ਲਓ ਕਿ 30% ਕੰਮ ਕਰ ਰਹੀਆਂ ਨੇ ਉਹਨਾਂ ਦੀਆਂ। ਬਟ ਮੈਂ ਉਹਨਾਂ ਦੀ ਆ ਕਿ ਇੰਨੇ ਪਰਸੈਂਟ ਕਰਨ ਦੇ ਬਾਵਜੂਦ ਵੀ ਉਹ ਆਪਣੀ ਫੈਮਿਲੀ ਲਈ ਕਮਾ ਰਹੇ ਆ, ਮਤਲਬ ਫੈਮਿਲੀ ਦਾ ਸਾਰਾ ਖਰਚਾ ਚੱਕ ਲਿਆ, ਉਹਨਾਂ ਦੀ ਮਿਹਰ ਆ। ਮਤਲਬ ਇਹਨਾਂ ਦਾ ਹੀ ਸਾਰਾ ਵਾ ਮਤਲਬ ਪ੍ਰਤਾਪ।
ਮੀਨਸ ਇੰਨਾ ਕਿ ਯਕੀਨ ਹੈਗਾ ਨਾ ਬਾਬਾ ਜੀ ਤੇ?
ਹਾਂ, ਬਹੁਤ।
ਹਾਂ, ਵੀ ਜਿੱਦਾਂ ਕੋਈ ਵੀ ਕਸ਼ਟ ਜੇਕਰ ਆਉਂਦਾ ਤਾਂ ਉਹ ਪਹਿਲੀ ਗੱਲ ਆਪਣੇ ਤੀਕਰ ਆਉਣ ਨਹੀਂ ਦਿੰਦੇ, ਹਨਾ?
ਨਹੀਂ ਆਣ ਦਿੰਦੇ, ਨਹੀਂ ਆਣ ਦਿੰਦੇ ਵੀਰੇ।
ਤੇ ਹੁਣ ਚੁਪਹਿਰਾ ਸਾਹਿਬ ਕੱਟਦੇ ਹੋ, ਵੀ ਸਾਰੀ ਸੰਗਤ ਨਾਲ ਵਿਚਰਦੇ ਹੋ?
ਹਾਂ, ਮੈਂ ਸਕੂਲੇ ਵੀ ਜਾਂਦੀ ਆ, ਵਰਕਿੰਗ ਵੀ ਆ। ਜਦੋਂ ਮੈਨੂੰ ਮਤਲਬ ਸਕੂਲ ਤੋਂ ਬਾਅਦ ਮੈਂ ਇੱਥੇ ਆਉਂਦੀ ਆ, ਪਰਮਾਤਮਾ ਦੇ ਮਤਲਬ ਇਹ ਮੈਨੂੰ ਇਹੀ ਹੁੰਦਾ ਕਿ ਗੁਰੂ ਮਹਾਰਾਜ ਜੀ ਚਾਹੇ ਮੈਨੂੰ 5 ਮਿੰਟ ਦਾ ਟਾਈਮ ਦਿਓ, ਮੈਂ ਜ਼ਰੂਰ ਹਾਜ਼ਰੀ ਲਾਵਾਂ। ਜਿਸ ਦਿਨ ਨਹੀਂ ਆਉਂਦੇ ਨਾ, ਇੰਝ ਲੱਗਦਾ ਵਾ ਕਿ ਮਤਲਬ ਕੁਝ ਕਮੀ ਰਹਿ ਗਈ, ਨਹੀਂ ਆਇਆ ਗਿਆ। ਹਾਂ ਹਾਂ ਹਾਂ
ਮੀਨਸ ਇੰਨਾ ਕਿ ਜ਼ਿਆਦਾ ਹਨਾ ਆਉਣ ਵੀ ਜਦੋਂ ਕਿਤੇ ਨਹੀਂ ਆਉਂਦੇ ਤਾਂ ਕੁਝ ਮਿਸਿੰਗ ਜਿਹਾ ਲੱਗਦਾ ਸਾਰੇ ਦਿਨ ਦਾ।
ਹਾਂਜੀ, ਬਿਲਕੁਲ ਲੱਗਦਾ, ਬਿਲਕੁਲ ਲੱਗਦਾ ਜੀ, ਬਿਲਕੁਲ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਕਿਸੇ ਕੋਲ 5 ਮਿੰਟ ਦਾ ਵੀ ਟਾਈਮ ਹੁੰਦਾ ਨਾ, ਜ਼ਰੂਰ ਇੱਥੇ ਆ ਕੇ ਦਰਸ਼ਨ ਕਰੋ, ਜ਼ਰੂਰ ਮੱਥਾ ਟੇਕੋ। ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਤੁਹਾਡੇ ਆਪੇ ਕਸ਼ਟ ਦੂਰ ਕਰ ਦੇਣੇ। ਉਹ ਬਿਨਾਂ ਦੱਸੇ ਉਹ ਸਾਰੇ ਕਸ਼ਟ ਦੂਰ ਕਰਦੇ ਆ ਵੀਰੇ ਮੇਰੇ। ਹਾਂ, ਮੈਨੂੰ ਕਾਫੀ ਸਾਲ ਹੋ ਗਏ ਭਾਈ ਸਾਹਿਬ ਆਉਂਦਿਆਂ ਨੂੰ, ਕਿੰਨਾ ਚਿਰ ਹੀ ਹੋ ਗਿਆ।
ਤੇ
ਸਮਝ ਲਓ ਕਿ ਬੇਟੀ ਹੁਣ ਮੇਰੀ ਬੀਏ ਫਾਈਨਲ ਚ ਆ, ਲਾਸਟ ਈਅਰ ਹੈ ਵੀ, ਔਰ ਬੇਟਾ 10th ਚ ਆ। ਤੇ ਸਮਝ ਲਓ ਵਿਆਹ ਤੋਂ ਬਾਅਦ ਮੈਂ ਮਤਲਬ ਕੰਟੀਨਿਊ ਆ ਰਹੀ ਹਾਂ। ਬਸ ਉਹਨਾਂ ਮਤਲਬ ਮੇਰੇ ਕੋਲ ਸ਼ਬਦ ਨਹੀਂ ਉਹਨਾਂ ਲਈ ਬੋਲਣ ਦੇ ਲਈ ਕਿ ਮੈਂ ਕੀ ਬੋਲਾਂ।
ਤੇ ਕਿੰਨਾ ਕੁ ਯਾਨੀ ਕਿ ਜ਼ਿੰਦਗੀ ਦੇ ਵਿੱਚ ਫਰਕ ਵੇਖਣ ਨੂੰ ਮਿਲਦਾ ਜਦੋਂ ਇੱਥੇ ਨਹੀਂ ਸੀ ਆਉਂਦੇ, ਜਦੋਂ ਇੱਥੇ ਆਉਣਾ ਸ਼ੁਰੂ ਕੀਤਾ?
ਦੇਖੋ, ਉਦੋਂ ਤਾਂ ਚਲੋ ਰੱਬ ਨਾਲ ਜੁੜ ਜਾਓ ਤੇ ਪਰਮਾਤਮਾ ਆਪੇ ਹੀ ਸਭ ਕੁਝ ਝੋਲੀ ਪਾ ਦਿੰਦਾ। ਮਤਲਬ ਮੈਂ ਤਾਂ ਜੋ ਨਹੀਂ ਸੀ ਮੰਗਿਆ ਉਹ ਵੀ ਮਿਲ ਗਿਆ ਮੈਨੂੰ ਪਰਮਾਤਮਾ। ਮਤਲਬ ਮੇਰੇ ਕੋਲ ਬਿਆਨ ਨਹੀਂ ਹੈ। ਮਤਲਬ ਮੈਂ ਇਹਨਾਂ ਦੀ ਮਹਿਮਾ ਨੂੰ ਦੱਸ ਨਹੀਂ ਸਕਦੀ ਵੀਰੇ, ਮੇਰੇ ਬੋਲ ਕੇ ਨਹੀਂ ਮੈਂ ਦੱਸ ਸਕਦੀ। ਮੈਂ ਮਤਲਬ ਇੰਨਾ ਕੁਝ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਹੁਣ ਵੀ ਭਾਵੁਕ ਹੋ ਰਹੇ ਹੋ। ਕਹਿੰਦੇ ਵੀ ਸੰਗਤ ਜਦੋਂ ਇੱਥੇ ਆਉਂਦੀ ਹੈ ਨਾ, ਤਾਂ ਇੱਥੇ ਆਉਣ ਦੇ ਨਾਲ ਹੀ ਕਾਫੀ ਕਸ਼ਟ ਤਾਂ ਇੱਥੇ ਆਉਣ ਨਾਲ ਹੀ ਕੱਟੇ ਜਾਂਦੇ ਨੇ।
ਹਾਂ, ਬਿਲਕੁਲ ਕੱਟੇ ਜਾਂਦੇ ਆ, ਬਿਲਕੁਲ।
ਕੋਈ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਚਾਹੋਗੇ ਵੀ ਜੋ ਤੁਸੀਂ ਮੀਨਸ ਪਹਿਲਾਂ ਕਸ਼ਟ ਸੀਗਾ, ਇੱਥੇ ਆਏ ਹੋ, ਫਿਰ ਉਹ ਮਤਲਬ ਸਾਰੀ ਦਿੱਕਤ ਪਰੇਸ਼ਾਨੀ ਦੂਰ ਹੋ ਗਈ?
ਮਤਲਬ ਜਿਵੇਂ ਮੇਰੇ Husband ਆ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਕਿਡਨੀਜ਼ ਦੀ ਪ੍ਰੋਬਲਮ ਹੈਗੀ ਆ, ਜਿਵੇਂ ਮਤਲਬ ਕਹਿ ਲਓ ਕਿ 30% ਕੰਮ ਕਰ ਰਹੀਆਂ ਨੇ ਉਹਨਾਂ ਦੀਆਂ, ਬਟ ਮੈਂ ਉਹਨਾਂ ਦੀ ਆ ਕਿ ਇੰਨੇ ਪਰਸੈਂਟ ਕਰਨ ਦੇ ਬਾਵਜੂਦ ਵੀ ਉਹ ਆਪਣੀ ਫੈਮਿਲੀ ਲਈ ਕਮਾ ਰਹੇ ਆ, ਮਤਲਬ ਫੈਮਿਲੀ ਦਾ ਸਾਰਾ ਖਰਚਾ ਚੱਕ ਲਿਆ। ਉਹਨਾਂ ਦੀ ਮਿਹਰ ਆ, ਮਤਲਬ ਇਹਨਾਂ ਦਾ ਹੀ ਸਾਰਾ ਵਾ ਮਤਲਬ ਪ੍ਰਤਾਪ।
ਮੀਨਸ ਇੰਨਾ ਕਿ ਯਕੀਨ ਹੈਗਾ ਨਾ ਬਾਬਾ ਜੀ ਤੇ?
ਹਾਂ, ਬਹੁਤ।
ਹਾਂ, ਵੀ ਜਿੱਦਾਂ ਕੋਈ ਵੀ ਕਸ਼ਟ ਜੇਕਰ ਆਉਂਦਾ ਤਾਂ ਉਹ ਪਹਿਲੀ ਗੱਲ ਆਪਣੇ ਤੀਕਰ ਆਉਣ ਨਹੀਂ ਦਿੰਦੇ, ਹਨਾ?
ਨਹੀਂ ਆਣ ਦਿੰਦੇ, ਨਹੀਂ ਆਣ ਦਿੰਦੇ ਵੀਰੇ।
ਤੇ ਹੁਣ ਚੁਪਹਿਰਾ ਸਾਹਿਬ ਕੱਟਦੇ ਹੋ ਵੀ ਸਾਰੀ ਸੰਗਤ ਨਾਲ ਵਿਚਰਦੇ ਹੋ?
ਹਾਂ, ਮੈਂ ਸਕੂਲੇ ਵੀ ਜਾਂਦੀ ਆ, ਵਰਕਿੰਗ ਵੀ ਆ। ਜਦੋਂ ਮੈਨੂੰ ਮਤਲਬ ਸਕੂਲ ਤੋਂ ਬਾਅਦ ਮੈਂ ਇੱਥੇ ਆਉਂਦੀ ਆ, ਪਰਮਾਤਮਾ ਦੇ ਮਤਲਬ ਇਹ ਮੈਨੂੰ ਇਹੀ ਹੁੰਦਾ ਕਿ ਗੁਰੂ ਮਹਾਰਾਜ ਜੀ, ਚਾਹੇ ਮੈਨੂੰ 5 ਮਿੰਟ ਦਾ ਟਾਈਮ ਦਿਓ, ਮੈਂ ਜ਼ਰੂਰ ਹਾਜ਼ਰੀ ਲਾਵਾਂ। ਜਿਸ ਦਿਨ ਨਹੀਂ ਆਉਂਦੇ ਨਾ, ਇੰਝ ਲੱਗਦਾ ਵਾ ਕਿ ਮਤਲਬ ਕੁਝ ਕਮੀ ਰਹਿ ਗਈ, ਨਹੀਂ ਆਇਆ ਗਿਆ।
ਮੀਨਸ ਇੰਨਾ ਕਿ ਜ਼ਿਆਦਾ ਹਨਾ ਆਉਣ ਵੀ ਜਦੋਂ ਕਿਤੇ ਨਹੀਂ ਆਉਂਦੇ ਤਾਂ ਕੁਝ ਮਿਸਿੰਗ ਜਿਹਾ ਲੱਗਦਾ ਸਾਰੇ ਦਿਨ।
ਹਾਂਜੀ, ਬਿਲਕੁਲ ਲੱਗਦਾ, ਬਿਲਕੁਲ ਲੱਗਦਾ ਜੀ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਕਿਸੇ ਕੋਲ 5 ਮਿੰਟ ਦਾ ਵੀ ਟਾਈਮ ਹੁੰਦਾ ਨਾ, ਜ਼ਰੂਰ ਇੱਥੇ ਆ ਕੇ ਦਰਸ਼ਨ ਕਰੋ, ਜ਼ਰੂਰ ਮੱਥਾ ਟੇਕੋ। ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਤੁਹਾਡੇ ਆਪੇ ਕਸ਼ਟ ਦੂਰ ਕਰ ਦੇਣੇ। ਉਹ ਬਿਨਾਂ ਦੱਸੇ ਉਹ ਸਾਰੇ ਕਸ਼ਟ ਦੂਰ ਕਰਦੇ ਆ ਵੀਰੇ ਮੇਰੇ। ਹਾਂ।